ਕਿੱਥੇ ਨੇ? ਲੈ ਪੁੱਛ ਲਈਏ ਮਾੜਾ ਜਿਹਾ। ਇਸ ਦੀ ਲਪੇਟ ਦੇ ਵਿੱਚ ਆਈਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਅੱਜ ਪੰਜਾਬ ਦੇ ਸਿਹਤ ਮੰਤਰੀ ਵੱਲੋਂ ਦਰਜਨਾਂ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਜਿਹੜੇ ਕਿਸਾਨਾਂ ਦਾ ਝੋਨਾ ਵਾਇਰਸ ਦੇ ਨਾਲ ਖਰਾਬ ਹੋਇਆ। ਪਿੰਡ ਮਡੌੜ ਦੇ ਵਿੱਚ ਪਹੁੰਚੇ ਹੋਏ ਨੇ ਪੰਜਾਬ ਦੇ ਸਿਹਤ ਮੰਤਰੀ, ਕਿਉਂਕਿ ਇਹ ਰਿਕਾਰਡ ਆ ਜਿਹੜਾ ਰਿਕਾਰਡ ਕੀਤਾ ਜਾ ਰਿਹਾ ਸਾਰਾ। ਪੰਜਾਬ ਸਰਕਾਰ ਕਿਸਾਨਾਂ ਨੂੰ ਮੁਆਵਜ਼ਾ ਦੇਵੇਗੀ ਤੇ ਅਸੀਂ ਗੱਲਬਾਤ ਵੀ ਕਰਾਂਗੇ ਸਿਹਤ ਮੰਤਰੀ ਪੰਜਾਬ ਦੇ ਨਾਲ। ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਹੱਥ ਦੇ ਵਿੱਚ ਬੂਝਾ ਵੀ ਹੈ, ਤੁਸੀਂ ਵੀ ਦੇਖ ਰਹੇ ਹੋ, ਕਾਫੀ ਕਿਸਾਨ ਚਿੰਤਤ ਨੇ ਇਸ ਝੋਨੇ ਦੇ ਵਾਇਰਸ ਤੋਂ।
ਅੱਜ ਮੈਂ ਜੀ ਸਾਰਾ ਜਿਹੜਾ ਤੁਹਾਡਾ ਲਲੌਡੇ ਤੋਂ ਸ਼ੁਰੂ ਕਰਕੇ ਅੱਗੇ ਰਾਮਗੜ੍ਹ, ਛੰਨਾ, ਈਚੇਵਾਲ, ਰੋਟੀ ਬਸਤਾ, ਰੋਟੀ, ਜਿਹੜਾ ਤੁਹਾਡਾ ਜਿੰਨੇ ਵੀ ਸਾਰੀਆਂ ਰੋਟੀਆਂ ਦੇ ਵਿੱਚ ਜਾ ਕੇ ਰੋਟਾ ਸਾਹਿਬ, ਉਸ ਤੋਂ ਬਾਅਦ ਮੈਂ ਜਿਹੜਾ ਹੈਗਾ ਆਪਣੇ ਕੈਦੂਪੁਰ, ਹੁਣ ਮੈਂ ਮੰਡੌਰ ਪਹੁੰਚਿਆ ਜੀ। ਇੱਥੇ ਮਤਲਬ 10 ਪਿੰਡ ਕਵਰ ਕਰਕੇ ਤੇ ਸਾਰੇ ਪਿੰਡਾਂ 'ਚ ਇਹੀ ਕਹਾਣੀ ਹੈ ਜੀ। ਤੁਸੀਂ ਅੱਜ ਦੇਖ ਸਕਦੇ ਹੋ, ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ, ਉਹ ਸ਼ੈਲਰ ਤੱਕ ਸਾਰੇ ਜੀ, ਮੰਨ ਲਓ ਨਾ ਇਹ ਮਤਲਬ ਇੱਥੇ ਹੀ ਇੰਨੇ ਹੈਗੇ ਆ, ਬਾਕੀ ਰਸਤੇ ਵਿੱਚ ਵੀ ਮੈਂ ਦੇਖਦਾ ਇੱਦਾਂ ਹੀ ਆ।
250-300 ਕਿੱਲਾ।
ਔਰ ਜਿਹੜਾ ਇਕੱਲਾ ਤੁਹਾਨੂੰ ਨਜ਼ਰ ਵੀ ਆਉਂਦਾ ਨਾ, ਉਹਦੇ ਵਿੱਚ ਵੀ ਜਿਹੜੀਆਂ ਹੈਗੀਆਂ ਨਾ, ਮਤਲਬ ਉਹਦੇ 'ਚ ਜਿਵੇਂ ਧੜੀਆਂ ਹੈਗੀਆਂ ਵਿੱਚ ਵਿੱਚ ਉਹਦੇ 'ਚ, ਉਹ ਵੀ ਕਿਤੇ ਮਤਲਬ ਇਹ ਤਾਂ 100% ਨੁਕਸਾਨ ਹੈ ਜੀ। ਇੱਕ ਤਾਂ ਹੈਗਾ ਬੌਣਾ ਵਾਇਰਸ, ਇਹਨੂੰ ਤਾਂ ਸਿੱਟਾ ਹੀ ਨਹੀਂ ਪੈਣਾ, ਇਹ ਤਾਂ ਖਤਮ ਹੋ ਗਿਆ, ਇਹ ਤਾਂ ਜ਼ੀਰੋ ਹੈ। ਇੱਕ ਹਲਦੀ ਰੋਗ ਹੈ ਜੀ, ਇੱਕ ਆਹ ਕਾਲੇ ਕਾਲੇ ਵਾਲਾ ਹੈਗਾ ਜਿਹੜਾ ਜੀ, ਮਤਲਬ ਇੱਕ ਹਲਦੀ ਰੋਗ ਹੈ, ਉਹਦਾ ਤਾਂ ਹਨੇਰੀ ਚੱਲਦੀ, ਹਲਦੀ ਦੀ ਹਨੇਰੀ ਚੱਲਦੀ ਹੈ ਤੇ ਇਹ ਵੀ ਦਾਣਾ ਕਾਲਾ ਹੋ ਗਿਆ ਵੀ ਕਿਸੇ ਨੇ ਖਰੀਦਣਾ ਨਹੀਂ ਹੈ। ਸੋ ਇਹ ਤਿੰਨ ਤਿੰਨ ਬਿਮਾਰੀਆਂ ਦਾ ਅਟੈਕ ਹੈ ਜੀ, ਹੈ ਇਹ ਮੌਸਮ ਦੀ ਤਬਦੀਲੀ ਕਰਕੇ ਆ। ਤੇ ਇਹ ਕੁਝ ਠੇਕੇ ਤੇ ਆ ਜੀ, ਜਾਂ ਸਾਰਾ ਖਰਚਾ ਕੀਤਾ ਹੋਇਆ, ਠੇਕਾ ਵੀ ਦਿੱਤਾ ਹੋਇਆ, ਖਰਚਾ ਵੀ ਕੀਤਾ ਹੋਇਆ। ਸੋ ਕਿਸਾਨ ਦਾ ਜਿਹੜਾ ਹੈਗਾ, ਉਹਦੇ ਵਾਸਤੇ ਬੜੀ ਔਖੀ ਘੜੀ ਹੈ ਜੀ। ਮੈਂ ਤਾਂ ਇਕੱਲੇ ਇਕੱਲੇ ਪਿੰਡ ਜਾ ਕੇ ਉਹਨਾਂ ਨੂੰ ਮਤਲਬ ਦਿਲਾਸਾ ਦੇ ਰਿਹਾ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਸਪੈਸ਼ਲ ਗਰਦੌਰੀ, ਇਹਨੂੰ ਵਾਹਣਾ ਨਹੀਂ, 2-4 ਦਿਨਾਂ 'ਚ ਸਪੈਸ਼ਲ ਗਰਦੌਰੀ ਹੋ ਜਾਏਗੀ ਔਰ ਸਾਰਾ ਇਹਦੀ ਡਾਕੂਮੈਂਟੇਸ਼ਨ ਹੋ ਜਾਏਗੀ। ਉਸ ਤੋਂ ਬਾਅਦ ਵਾਹ ਕੇ ਤੁਸੀਂ ਜਿਹੜੀ ਅਗਲੀ ਫਸਲ ਬੀਜਣੀ ਆ, ਉਹਦੇ ਵਿੱਚ ਵੀ ਇਹਦਾ ਖਰਾਬਾ ਵੀ ਤੇ ਜਿਹੜੀ ਅਗਲੀ ਫਸਲ ਹੈ ਉਹਦੇ 'ਚ DAP, ਹੋਰ ਜਿਹੜਾ ਸਾਜ਼ੋ ਸਮਾਨ ਉਹਨਾਂ ਨੂੰ ਜੋ ਵੀ ਚਾਹੀਦਾ ਉਹ ਵੀ ਸਾਰਾ ਦੇਵਾਂਗੇ। ਤੇ ਇਸ ਵੇਲੇ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਆ, ਉਹ ਪੂਰੀ ਉਹਨਾਂ ਨੇ ਵਾਹ ਲਾਈ ਹੋਈ ਔਰ ਲੋਕ ਬਹੁਤ ਸਹਿਯੋਗ ਵੀ ਮਿਲ ਰਿਹਾ। ਜਿਹੜਾ ਉਹਨਾਂ ਨੇ ਮਿਸ਼ਨ ਚੜ੍ਹਦੀ ਕਲਾ ਇਹਨਾਂ ਕਿਸਾਨਾਂ ਵਾਸਤੇ ਆ ਉਹ ਜੀ। ਇਕੱਲੇ ਗੱਲ ਸਿਰਫ ਕਿਸਾਨ ਦੀ ਨਹੀਂ ਹੈ ਜੀ, ਮਜ਼ਦੂਰ ਨੇ ਵੀ ਚਾਹੇ ਮੰਡੀਆਂ 'ਚ ਕੰਮ ਕਰਨਾ ਸੀ, ਉਹਨੇ ਖੇਤ ਵਿੱਚ ਕੰਮ ਕਰਨਾ ਸੀ, ਖੇਤ ਮਜ਼ਦੂਰ ਆ, ਮੰਡੀ ਦਾ ਮਜ਼ਦੂਰ ਆ, ਸ਼ੈਲਰ ਦਾ ਮਜ਼ਦੂਰ ਆ, ਚਾਹੇ ਜਿਹੜਾ ਸ਼ੈਲਰ ਵਾਲਾ ਵੀ ਉਹਨੇ ਵੀ ਕ੍ਰੈਡਿਟ ਦਿੱਤਾ ਹੋਇਆ, ਉਹ ਵੀ ਬੈਠਾ ਝੋਨਾ ਉਡੀਕਦਾ ਹੈਗਾ ਜੀ। ਤੋ ਸਾਰੇ ਜਣੇ ਪੰਜਾਬ ਦੇ ਜਿਹੜੇ 80%, 75-80% ਲੋਕ ਹੈ, ਉਹ ਕਿਸਾਨੀ ਦੇ ਨਾਲ ਡਾਇਰੈਕਟਲੀ ਸਿੱਧੇ ਜਾਂ ਸਿੱਧੇ ਤੌਰ ਦੇ ਉੱਤੇ। ਈਵਨ ਬਾਜ਼ਾਰਾਂ ਦੇ ਵਿੱਚ ਅੱਗੇ ਦੀਵਾਲੀ ਆਉਣੀ ਆ, ਬਾਜ਼ਾਰਾਂ 'ਚ ਰੌਣਕ ਨਹੀਂ ਹੋਣੀ, ਕਿਉਂਕਿ ਕਿਸਾਨ ਨੇ ਫਸਲ ਵੇਚਣੀ ਸੀ, ਉਹਦੇ ਕੋਲੇ ਪੈਸੇ ਆਉਣੇ ਸੀ, ਉਹਨੇ ਪਿਛਲੇ ਲਾਣੇ ਸੀ, ਅੱਗੇ ਉਹਨੇ ਬੱਚਿਆਂ ਨੂੰ ਕੋਈ ਚੀਜ਼ ਲੈ ਕੇ ਦੇਣੀ ਸੀ, ਕੋਈ ਕੱਪੜੇ, ਘਰ ਦਾ ਸਮਾਨ ਖਰੀਦਣਾ ਸੀ, ਕੋਈ ਬੱਚੇ ਦਾ ਵਿਆਹ ਕਰਨਾ ਸੀ, ਕਿਸੇ ਦਾ ਆਪਰੇਸ਼ਨ ਕਰਾਉਣਾ ਸੀ, ਹੋਰ ਸਾਰੇ ਖਰਚੇ ਕਰਨੇ ਸੀ, ਉਹ ਸਾਰੇ ਰੁਕ ਜਾਣਗੇ ਜੀ।
ਸੋ ਇਸ ਵੇਲੇ ਜਿਹੜਾ ਹੈਗਾ ਇਹ ਜਿਹੜਾ ਪੰਜਾਬ ਦੇ ਨਵਿਆਂ ਜੰਮਿਆਂ ਨੂੰ ਨਿਤ ਨਵੀਆਂ ਮੁਹਿੰਮਾਂ, ਇਹ ਇੱਕ ਬਹੁਤ ਵੱਡਾ ਪੰਜਾਬ ਦੇ ਉੱਤੇ ਸੰਕਟ ਆਇਆ। ਜਿਸ ਪੰਜਾਬ ਨੇ ਦੇਸ਼ ਨੂੰ ਸੈਲਫ ਸਫੀਸ਼ੀਐਂਟ ਕੀਤਾ, ਪਹਿਲਾਂ ਆਜ਼ਾਦੀ ਦਵਾਈ ਜਿਹੜੇ ਅੰਗਰੇਜ਼ਾਂ ਤੋਂ, ਫਿਰ ਆਜ਼ਾਦੀ ਦਵਾਈ ਭੁੱਖਮਰੀ ਤੋਂ, ਤੇ ਅੱਜ ਉਸ ਕਿਸਾਨ ਤੇ ਸੰਕਟ ਆਇਆ, ਉਸ ਮਜ਼ਦੂਰ ਤੇ ਸੰਕਟ ਆਇਆ, ਉਹਨਾਂ ਪਿੰਡਾਂ ਦੇ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲਿਆਂ ਤੇ ਸੰਕਟ ਆਇਆ। ਸੋ ਮੈਂ ਇੱਕ ਤਾਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੀਆਂ ਕੰਡੀਸ਼ਨ ਹਟਾ ਦਿਓ। ਜਿਹੜੀ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਆ, ਉਹਦੀਆਂ ਸਾਰੀ ਇੰਨ ਭਿੰਨ ਉਹਨੂੰ ਮੰਨ ਲਓ ਵੀ 50,000 ਰੁਪਏ ਦੇਵਾਂਗੇ ਔਰ 5 ਏਕੜ ਦੀ ਕੰਡੀਸ਼ਨ ਨਹੀਂ ਲਾਵਾਂਗੇ, ਤੇ ਇਹ ਸਾਰਾ ਜਿੰਨਾ ਵੀ ਸਾਰੀਆਂ ਉਹਨਾਂ ਨੇ ਲਿਖੀਆਂ ਹੈਗੀਆਂ, ਸਾਰੀਆਂ ਗੱਲਾਂ ਮੰਨੋ। ਇੱਕ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਕਹਿੰਦਾ ਵੀ ਇਹ ਸਮਾਂ ਨਹੀਂ ਹੈ, ਤੁਹਾਨੂੰ ਵੀ ਰਹਿਮ ਦੀ ਅਪੀਲ ਹੈ ਕਿ ਤੁਸੀਂ ਇਸ ਵੇਲੇ ਕਿਸਾਨ ਤਾਂ ਮਰਿਆ ਹੋਇਆ ਜੀ, ਇਸ ਫਸਲ ਨੂੰ ਕਿੱਦਾਂ ਵੱਢੂਗਾ, ਕਿੱਥੋਂ ਖਰਚਾ ਕਰੂਗਾ ਉਹ? ਤੁਸੀਂ ਜਿਹੜਾ ਮਤਲਬ ਹੈਗਾ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਵਿਚਾਰ ਕਰ ਲਓ। ਜਦੋਂ ਫਸਲ ਚੰਗੀ ਹੋਊਗੀ, ਕਿਸਾਨ ਨੂੰ ਆਮਦਨ ਹੋਏਗੀ, ਉਸ ਵੇਲੇ ਜਿਹੜੀ ਮਰਜ਼ੀ ਕੰਡੀਸ਼ਨ ਲਾ ਦਿਓ। ਇਸ ਵੇਲੇ ਤਾਂ ਉਹਨੂੰ ਆਉਣਾ ਹੀ ਨਹੀਂ, ਕੁਛ ਨਹੀਂ ਆਉਣਾ ਉਹਨੂੰ। ਆਹ ਜਿਹੜਾ ਖੇਤ ਚੋਂ ਕੱਢਣਾ ਉਹਨੇ, ਅਸੀਂ ਮਸ਼ੀਨਾਂ ਦਾ ਬੰਦੋਬਸਤ ਕਰ ਰਹੇ ਹਾਂ, ਸਾਰਾ ਕੁਛ ਕਰਾਂਗੇ। ਸਾਨੂੰ ਵੀ ਚਿੰਤਾ ਹੈਗੀ ਆ ਜਿਹੜੀ ਵਾਤਾਵਰਣ ਦੀ ਆ, ਲੇਕਿਨ ਆਹ ਸਮਾਂ ਨਹੀਂ। ਮੈਂ ਉਹਨਾਂ ਨੂੰ ਵੀ ਰਹਿਮ ਦੀ ਅਪੀਲ ਕਰਦਾ ਔਰ ਕੇਂਦਰ ਸਰਕਾਰ ਦਾ ਤਾਂ ਫਰਜ਼ ਹੈ ਜੀ, ਜਿਵੇਂ ਪੰਜਾਬ ਸਰਕਾਰ ਦਾ ਫਰਜ਼ ਹੈ ਕਿ ਉਹ ਇਸ ਵੇਲੇ ਸਾਰੀਆਂ ਕੰਡੀਸ਼ਨਾਂ ਹਟਾ ਦੇਣ ਜੀ। ਇਸ ਵੇਲੇ ਜਿਹੜਾ ਖਜ਼ਾਨਾ ਹੈਗਾ, ਇਹਨਾਂ ਲੋਕਾਂ ਦੇ ਪੈਸੇ ਆ ਉਹ, ਜਿਵੇਂ ਪੰਜਾਬ ਸਰਕਾਰ ਇਹਨਾਂ ਦੀ ਆ, ਇੱਦਾਂ ਹੀ ਕੇਂਦਰ ਸਰਕਾਰ ਵੀ ਉਹਨਾਂ ਦੀ ਆ, ਤੇ ਉਹ ਸਾਰੀਆਂ ਕੰਡੀਸ਼ਨ ਹਟਾ ਕੇ ਇਹਨਾਂ ਨੂੰ ਦਿਲ ਖੋਲ੍ਹ ਕੇ ਇਹਨਾਂ ਦੀ ਮਦਦ ਕਰਨ।
ਬਿਲਕੁਲ ਮੰਤਰੀ ਸਾਹਿਬ, ਤੂਫਾਨੀ ਦੌਰਾ ਹੀ ਦਿਖੂਗਾ ਕਿ ਕਿਸਾਨਾਂ ਨੂੰ ਕੁਝ ਮਿਲੂਗਾ ਵੀ ਕਿੰਨਾ ਮੁਆਵਜ਼ਾ, ਪਰ ਏਕੜ ਕਿੰਨਾ ਮੁਆਵਜ਼ਾ ਦਿੱਤਾ ਜਾਵੇਗਾ?
ਦੇਖੋ, ਉਹੀ ਮੈਂ ਕਹਿ ਰਿਹਾ ਵੀ ਕੇਂਦਰ ਨੂੰ ਜਿਹੜੇ ਨਾਰਮ ਹਟਾ ਦਿਓ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ 50,000 ਕਹਿ ਰਹੇ ਆ, ਘੱਟੋ ਘੱਟ 50,000 ਤਾਂ ਮਿਲਣਾ ਚਾਹੀਦਾ। ਤੇ ਉਹ ਤਾਂ ਦਿੰਦੇ ਹੀ 6800 ਆ ਜੀ, ਉਹਦੇ ਚੋਂ ਵੀ ਉਹਨਾਂ ਦਾ 5000 ਉਹ ਦਿੰਦੇ ਆ, ਬਾਕੀ ਪੰਜਾਬ ਸਰਕਾਰ। ਸੋ ਜੇ ਮਾਨ ਸਰਕਾਰ ਨੇ ਕਿਹਾ ਵੀ 20,000 ਦੇਵਾਂਗੇ, ਬਾਕੀ ਤਾਂ 15,000 ਤਾਂ ਪੰਜਾਬ ਸਰਕਾਰ ਦੇਗੀ ਨਾ ਜੀ। ਤੇ ਜੇ ਪੰਜਾਬ 15 ਦੇ ਰਹੀ ਹੈ ਤੇ ਜਿਹੜੀ ਕੇਂਦਰ ਹੈ ਉਸ ਤੋਂ ਦੁੱਗਣਾ ਦੇਵੇ, ਆਪੇ ਗੱਲ ਬਣ ਗਈ ਜੀ, ਕਿਸਾਨ ਬਚ ਜਾਊਗਾ।
ਬਿਲਕੁਲ, ਸਿਹਤ ਮੰਤਰੀ ਆਪਦੇ ਹਲਕੇ 'ਚ ਤਾਂ ਜ਼ਰੂਰ ਦਿਖਾਈ ਦੇ ਰਹੇ ਨੇ ਕਿਸਾਨਾਂ ਦੇ ਵਿੱਚ ਖੜ੍ਹੇ, ਪਰ ਜੇ ਤੁਹਾਡੇ ਹੋਰ ਵਿਧਾਇਕ ਨੇ ਉਹ ਨਹੀਂ ਪਰ ਕਿਸੇ ਹਲਕੇ 'ਚ ਜਾ ਕੇ ਕਿਸਾਨਾਂ ਦੀ ਕੋਈ ਮੁਸ਼ਕਲ ਸੁਣ, ਤੁਹਾਡੀ ਕੋਈ ਗੱਲਬਾਤ ਹੋਈ ਆ ਵੀ ਹਲਕਿਆਂ ਦੀਆਂ ਲਿਸਟਾਂ ਬਣਾਈਆਂ ਜਾਣ ਜਿਹੜੇ ਕਿਸਾਨਾਂ ਦੇ ਇਹ ਵੱਡੇ ਨੁਕਸਾਨ ਹੋਏ ਨੇ ਇਸ ਵਾਇਰਸ ਦੇ ਨਾਲ?
ਹਾਂਜੀ ਹਾਂ, ਮੇਰੀ ਹੋਈ ਹੈ ਜੀ ਮੇਰੀ ਗੱਲ ਸਾਰਿਆਂ ਨਾਲ, ਸ਼ੁਤਰਾਣੇ ਦੇ ਵਿੱਚ, ਆਪਣੇ ਸਮਾਣੇ ਦੇ ਵਿੱਚ, ਘਨੌਰ, ਨਾਭਾ, ਸਾਰੇ ਜਗ੍ਹਾ ਤੋਂ ਹੈਗੀਆਂ ਰਿਪੋਰਟਸ ਜੀ। ਸਾਰੇ ਮਤਲਬ ਜ਼ਿਆਦਾ, ਬਹੁਤ ਜ਼ਿਆਦਾ ਜਿਹੜਾ ਮੈਕਸੀਮਮ ਨੁਕਸਾਨ ਹੈ ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੋਇਆ, ਲੇਕਿਨ ਬਾਕੀਆਂ ਦੇ ਵਿੱਚ ਵੀ ਹੈਗੀ ਹੈ ਬਿਮਾਰੀ, ਬਾਕੀਆਂ ਦੇ ਵਿੱਚ ਵੀ ਹੈਗੇ, ਸਾਰੇ ਹੈਗੇ ਜੀ, ਇੱਦਾਂ ਦੀ ਗੱਲ ਨਹੀਂ ਹੈ। ਮੈਂ ਇੱਕ ਮਹੀਨੇ ਤੋਂ ਬਾਰਡਰ ਤੇ ਹੀ ਸੀਗਾ, ਹੁਣ ਮੈਂ ਆਪਣੇ ਹਲਕੇ 'ਚ ਇਹਨਾਂ ਦਾ ਐਮਐਲਏ ਆ, ਮੇਰਾ ਫਰਜ਼ ਸੀਗਾ, ਮੈਂ ਪੂਰਾ ਕਰ ਰਿਹਾ। ਪਹਿਲਾਂ ਜੋ ਬਤੌਰ ਸਿਹਤ ਮੰਤਰੀ ਸੀਗਾ, ਮੈਂ ਜਿਹੜੇ ਸੱਤ ਜ਼ਿਲ੍ਹੇ ਆ, ਮੈਂ ਲਗਾਤਾਰ ਇੱਕ ਮਹੀਨੇ ਤੋਂ ਉੱਥੇ ਹਾਂ ਜੀ। ਔਰ ਇਕੱਲੇ ਇਕੱਲੇ ਪਿੰਡ ਤੱਕ ਅਸੀਂ ਜਿਹੜਾ ਦੂਜੀ ਵੀ ਪ੍ਰੋਬਲਮ ਆ, ਜਿਹੜਾ ਕਿ ਡੈਂਗੀ ਨਾ ਫੈਲ ਜੇ, ਡਾਇਰੀਆ ਨਾ ਫੈਲ ਜੇ, ਮਲੇਰੀਆ, ਚਿਕਨਗੁਨੀਆ, ਸਾਰੀਆਂ ਬਿਮਾਰੀਆਂ ਦੀ ਰੋਕਥਾਮ ਲਈ ਉਹ ਵੀ ਸਾਡੇ ਹਜ਼ਾਰਾਂ 'ਚ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟ ਹੈਲਥ ਸਰਵਿਸ ਸਾਰੇ ਲੱਗੇ ਹੋਏ ਆ ਔਰ ਉਹ ਦਾਨ ਵੀ ਕਰ ਰਹੇ ਆ। ਪੈਰਾਂ ਸਿਰ ਖੜ੍ਹਾ ਕਰਾਂਗੇ ਔਰ ਜਿੰਨੇ ਲੋਕਾਂ ਦੇ ਘਰ ਵੀ ਗਿਰੇ ਆ, ਨੁਕਸਾਨ ਹੋਇਆ, ਉਹ ਮੈਂ ਫੈਸਲਾ ਕੀਤਾ ਕਿ ਜਿਹੜੀ ਮੇਰੀ ਤਨਖਾਹ ਆ, ਜਿੰਨੀ ਦੇਰ ਸਾਰੇ ਦੇ ਸਿਰ ਤੇ ਛੱਤ ਨਹੀਂ ਹੁੰਦੀ ਜਾਂ ਕਿਸਾਨ ਦੀ ਅਗਲੀ ਫਸਲ ਬੀਜਣੀ ਹੁੰਦੀ, ਮੈਂ ਆਪਣੀ ਤਨਖਾਹ ਬਿਲਕੁਲ ਘਰ ਨਹੀਂ ਲੈ ਕੇ ਜਾਊਂਗਾ। ਜੋ ਮੇਰੀ ਪੈਨਸ਼ਨ ਆਉਂਦੀ ਹੈ ਪਿਛਲੀ ਨੌਕਰੀ ਤੋਂ, ਮੇਰੀ ਘਰ ਵਾਲੀ ਦੀ ਪੈਨਸ਼ਨ ਆ, ਸਾਡਾ ਉਹਦੇ 'ਚ ਅਸੀਂ ਗੁਜ਼ਾਰਾ ਕਰ ਲਾਂਗੇ।
ਲੇਕਿਨ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਭਾਵਨਾ ਦੇ ਨਾਲ ਆਪਾਂ ਇੱਕ ਵਾਰੀ ਇਹਨੂੰ ਕਿਸਾਨ ਨੂੰ ਖੜ੍ਹਾ ਕਰ ਦਈਏ। ਇਹਨਾਂ ਨੇ ਸਾਡਾ ਢਿੱਡ ਭਰਦੇ ਆਏ ਆ, ਮਤਲਬ ਦਹਾਕਿਆਂ ਤੋਂ ਅੱਗੇ ਤੋਂ ਵੀ ਭਰਨਗੇ।
ਬਿਲਕੁਲ, ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰ ਲੈਣ। ਕਿਸ ਤਰ੍ਹਾਂ ਦੇਖ ਰਹੇ ਹੋ, ਮੰਤਰੀ ਸਾਹਿਬ ਤੁਹਾਡੇ ਹਲਕੇ ਦੇ ਵਿੱਚ ਪਹੁੰਚੇ ਹੋਏ ਨੇ, ਕਿੰਨਾ ਕੁ ਨੁਕਸਾਨ ਆ ਤੁਹਾਡੇ ਪਿੰਡ ਦੇ ਵਿੱਚ ਹੈ ਜਿਹੜਾ?
100% ਨੁਕਸਾਨ ਹੈ ਜੀ, ਜਿੰਨਾ ਵੀ ਹੈਗਾ ਇਹਦੇ 'ਚ। ਜੀ। ਤੇ ਮੇਰੇ ਕੋਲ ਤਕਰੀਬਨ 100 ਕਿੱਲੇ ਦੀ ਖੇਤੀ ਹੈ ਜੀ, 20 ਕਿੱਲੇ ਬਿਲਕੁਲ ਖਤਮ ਹੋ ਗਏ। ਤੇ ਤਕਰੀਬਨ ਸਾਡੇ ਸਾਰੇ ਪਿੰਡ 'ਚ ਵੀ ਕਾਫੀ ਜ਼ਿਆਦਾ ਨੁਕਸਾਨ ਹੈ ਜੀ, ਤਿੰਨ ਦੇ ਪਿੰਡ ਦੇ ਵਿੱਚ।
ਬਿਲਕੁਲ, ਵਿਸ਼ਵਾਸ ਦਵਾਇਆ ਮੰਤਰੀ ਸਾਹਿਬ ਨੇ ਤੁਹਾਨੂੰ?
ਹਾਂਜੀ, ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ। ਦੇਖੋ ਹੁਣ ਕਹਿੰਦੇ ਨੇ, ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਇਹਨਾਂ ਨੂੰ।
ਬਿਲਕੁਲ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ? ਮੰਤਰੀ ਸਾਹਿਬ ਤੁਹਾਡੇ ਖੇਤ ਦੇ ਵਿੱਚ ਪਹੁੰਚੇ ਹੋਏ ਨੇ, ਕਾਫੀ ਆਸਾਂ ਲੱਗ ਰਹੀਆਂ ਨੇ।
ਇਹ ਖੇਤ ਵੀਰ ਨਿਰਭੈ ਸਿੰਘ ਦਾ ਜੀ, ਜਿਹੜੇ ਕਿ ਸਾਡੇ ਪਿਛਲੇ ਸਮੇਂ ਤੋਂ ਇੱਕ ਨਾ ਸਾਡੇ ਨਵੀਂ ਯੰਗ ਜਨਰੇਸ਼ਨ ਲਈ ਇੱਕ ਏਮ ਬਣੇ ਹੋਏ ਸੀਗੇ, ਜਿਸ ਤਰ੍ਹਾਂ ਦੀ ਆਪਣੀ ਘਰ ਦੀ ਪੈਲੀ ਦੇ ਅਕੋਰਡਿੰਗ ਠੇਕੇ ਤੇ ਲੈ ਕੇ ਅੱਗੇ ਅਗਾਂਹ ਵਧਣ ਦੀ ਗੱਲ। ਪਰ ਇਸ ਵਾਰੀ ਇਹਨਾਂ ਦਾ ਵੀ ਮਨ ਖੱਟਾ ਹੋ ਚੁੱਕਿਆ, ਕਿਉਂਕਿ ਵੀਰ ਜੀ ਇਹ 100 ਕਿੱਲੇ ਦੀ ਖੇਤੀ ਹੈ, ਜਿਹਦੇ ਵਿੱਚ ਉਹਨਾਂ ਦੇ 20 ਕਿੱਲੇ ਬਿਲਕੁਲ ਨਸ਼ਟ ਨਹੀਂ, 100% ਨੁਕਸਾਨ ਹੈ। ਤੇ ਬਾਕੀ ਜਿਹੜਾ 80% ਆ, ਉਹਦੇ ਵਿੱਚ ਵੀ ਮੰਨ ਲਓ 80 ਕਿੱਲੇ ਰਹਿ ਗਏ, ਉਹਦੇ ਵਿੱਚੋਂ ਵੀ ਡਿਸਕਲਰ ਹੋ ਗਿਆ, ਕੁਛ ਕਾਲਾ ਦਾਣਾ ਤੇ ਕੁਛ ਹਲਦੀ ਰੋਗ ਹੋ ਗਿਆ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਜੀ।
ਆਸ ਆ, ਮੰਤਰੀ ਸਾਹਿਬ ਆਏ ਨੇ, ਬੜਾ ਤੂਫਾਨੀ ਦੌਰੇ ਕਰ
ਦੇਖੋ ਜੀ, ਆਸ ਦੇ ਕਰਕੇ ਸਾਡਾ ਸਾਰਾ ਨਗਰ ਇੱਥੇ ਜੁਟਿਆ ਜੀ। ਬਾਈ ਲਖਵੀਰ ਖੜਾ, ਇਹਨਾਂ ਦਾ ਬਹੁਤ ਨੁਕਸਾਨ ਆ, ਬਾਈ ਪੱਪੂ ਖੜੇ ਨੇ, ਤਕਰੀਬਨ ਬਹੁਤ ਸਾਰੇ ਜ਼ਿਮੀਂਦਾਰ ਨੇ ਜਿਹੜੇ ਇੱਥੇ ਨਹੀਂ ਪਹੁੰਚੇ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ ਕਿ ਆਸਾਂ ਨੇ ਪੰਜਾਬ ਸਰਕਾਰ ਤੋਂ ਕਿ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ? ਤੁਸੀਂ ਵੀ ਨਾਲ ਘੁੰਮ ਰਹੇ ਹੋ ਕਾਫੀ ਪਿੰਡਾਂ ਦੇ ਵਿੱਚ, ਜਿਹੜੀ ਇਸ ਵਾਇਰਸ ਨੇ ਝੋਨੇ ਦੀ ਫਸਲ ਦਾ ਵੱਡਾ ਨੁਕਸਾਨ ਕੀਤਾ, ਕਿਉਂਕਿ ਕਿਸਾਨ ਦੀ ਇੱਕ ਫਸਲ ਚਲੀ ਜਾਵੇ ਤਾਂ 10 ਸਾਲ ਕਿਸਾਨ ਨਹੀਂ ਉੱਠ ਸਕਦਾ।
ਦੇਖੋ ਜੀ ਮਾਨ ਸਾਹਿਬ, ਗੱਲ ਇਹ ਹੈ, ਆਸ ਦੇ ਸਿਰ ਤੇ ਹੀ ਜ਼ਿਮੀਂਦਾਰ ਹੈ ਜਿਹੜਾ ਉਹ ਜਿਉਂਦਾ ਜੀ। ਇਹਨਾਂ ਨੇ ਆਸ ਕਰਕੇ ਵਿਚਾਰਿਆਂ ਨੇ ਫਸਲ ਲਾਈ, ਸਾਰਾ ਕੁਝ ਹੋਇਆ, ਕੁਦਰਤ ਦਾ ਕਰੋਪੀ ਆ ਗਈ। ਦੇਖੋ ਹੁਣ ਮੰਤਰੀ ਸਾਹਿਬ ਨੂੰ ਲੈ ਕੇ ਅਸੀਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਵੀ ਦੇਖੋ ਇਸ ਟਾਈਮ ਕ੍ਰਾਈਸਿਸ ਆਇਆ ਜੋ, ਇਹਦੇ ਵਿੱਚ ਜਿੰਨੀ ਵੀ ਤੁਸੀਂ ਇਹਨਾਂ ਕਿਸਾਨਾਂ ਦੀ ਮਦਦ ਕਰ ਸਕਦੇ ਹੋ, ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਇਹ ਦੁਬਾਰਾ ਉੱਠ ਖੜ੍ਹਨ ਜੀ।
ਬਿਲਕੁਲ, ਕਿਸਾਨਾਂ ਤੋਂ ਮੰਗ ਤਾਂ ਜ਼ਰੂਰ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਤੋਂ, ਪਰ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਪੰਜਾਬ ਸਰਕਾਰ ਦੇ ਮੰਤਰੀ ਹੋਣ, ਵਿਧਾਇਕ ਹੋਣ, ਕਿਸਾਨਾਂ ਦੇ ਖੇਤਾਂ ਦੇ ਵਿੱਚ ਜ਼ਰੂਰ ਪਹੁੰਚ ਜਾਂਦੇ ਨੇ, ਪਰ ਕਿਸਾਨਾਂ ਨੂੰ ਤਾਂ ਆਸ ਉਦੋਂ ਬੱਝੇਗੀ ਜਦੋਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਕੋਈ ਪੰਜਾਬ ਸਰਕਾਰ ਪੈਸਾ ਭੇਜੇਗੀ, ਇਹ ਮੁਆਵਜ਼ਾ ਭੇਜੇਗੀ। ਜਿਸ ਤਰ੍ਹਾਂ ਕਿ ਕਿਸਾਨ ਦਾ ਦਰਦ ਨਹੀਂ ਵੇਖਿਆ ਜਾ ਰਿਹਾ। ਜਿਸ ਖੇਤ ਦੇ ਵਿੱਚ ਅਸੀਂ ਖੜ੍ਹੇ ਹਾਂ, ਕਿਸ ਤਰ੍ਹਾਂ ਇਸ ਫਸਲ ਤੇ ਕਿੰਨਾ ਖਰਚਾ ਹੈ, 15 ਤੋਂ 20 ਹਜ਼ਾਰ ਰੁਪਈਆ ਪਰ ਏਕੜ ਆ ਜਿਹੜਾ ਕਿਸਾਨ ਦਾ ਇਸ ਝੋਨੇ ਦੀ ਫਸਲ ਤੇ ਜ਼ਰੂਰ ਆਇਆ, ਪਰ ਅੱਜ ਕਿਸਾਨ ਦੀ ਹਾਲਤ ਆ ਜਿਹੜੀ ਉਹ ਦਿਨੋਂ ਦਿਨ ਤਰਸਯੋਗ ਬਣਦੀ ਜਾ ਰਹੀ ਹੈ। ਪਰ ਹੁਣ ਵੇਖਣਾ ਇਹ ਹੋਵੇ ਭਗਵੰਤ ਮਾਨ ਸਰਕਾਰ ਕਿਸਾਨਾਂ ਦੀ ਬਾਂਹ ਫੜੇਗੀ ਜਾਂ ਇਸੇ ਤਰ੍ਹਾਂ ਮੰਤਰੀ ਨੇ ਜਿਹੜੇ ਉਹ ਤੂਫਾਨੀ ਦੌਰਿਆਂ ਦੇ ਵਿੱਚ ਦਿਖਾਈ ਦੇਣਗੇ।